ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ, ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਵਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ, 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਸ ਦਾ ਡਰ ਸੀ ਉਹੀ ਹੋਇਆ। ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ, ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ ਖੇਤੀ ਕੀਤੀ ਵੀ ਹੈ। ਪਰ ਹੁਣ ਬਿਆਸ ਦਾ ਇਹ ਉਫਾਨ ਹੋਣਾ ਇੱਕ ਖਤਰੇ ਦੀ ਘੰਟੀ ਜ਼ਰੂਰ ਵੱਜਦੀ ਨਜ਼ਰ ਆ ਰਹੀ ਹੈ ਔਰ ਘੰਟੇ ਘੰਟੇ ਬਾਅਦ ਇਸ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਚੱਲਾਂਗੇ ਕਿ ਬਿਆਸ ਦਾ ਕਿੰਨਾ ਪਾਣੀ ਜਿਹੜਾ ਆ ਉਹ ਹੁਣ ਹੋ ਚੁੱਕਿਆ ਆ। ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ, ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਵਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ, 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿਸ ਦਾ ਡਰ ਸੀ ਉਹੀ ਹੋਇਆ।
ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈਏ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ। ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ ਖੇਤੀ ਕੀਤੀ ਵੀ ਹੈ। ਪਰ ਹੁਣ ਬਿਆਸ ਦਾ ਇਹ ਉਫਾਨ ਹੋਣਾ ਇੱਕ ਖਤਰੇ ਦੀ ਘੰਟੀ ਜ਼ਰੂਰ ਵੱਜਦੀ ਨਜ਼ਰ ਆ ਰਹੀ ਹੈ ਔਰ ਘੰਟੇ ਘੰਟੇ ਬਾਅਦ ਇਸ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਚੱਲਾਂਗੇ ਕਿ ਬਿਆਸ ਦਾ ਕਿੰਨਾ ਪਾਣੀ ਜਿਹੜਾ ਆ ਉਹ ਹੁਣ ਹੋ ਚੁੱਕਿਆ ਆ। ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਵਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ, 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਸਦਾ ਡਰ ਸੀ ਉਹੀ ਹੋਇਆ। ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈਏ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ। ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ ਖੇਤੀ ਕੀਤੀ ਵੀ ਹੈ। ਪਰ ਹੁਣ ਬਿਆਸ ਦਾ ਇਹ ਉਫਾਨ ਹੋਣਾ ਇੱਕ ਖਤਰੇ ਦੀ ਘੰਟੀ ਜ਼ਰੂਰ ਵੱਜਦੀ ਨਜ਼ਰ ਆ ਰਹੀ ਹੈ ਔਰ ਘੰਟੇ ਘੰਟੇ ਬਾਅਦ ਇਸ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਚੱਲਾਂਗੇ ਕਿ ਬਿਆਸ ਦਾ ਕਿੰਨਾ ਪਾਣੀ ਜਿਹੜਾ ਆ ਉਹ ਹੁਣ ਹੋ ਚੁੱਕਿਆ ਆ। ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਵਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ, 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਸ ਦਾ ਡਰ ਸੀ ਉਹੀ ਹੋਇਆ। ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ। ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ ਖੇਤੀ ਕੀਤੀ ਵੀ ਹੈ। ਪਰ ਹੁਣ ਬਿਆਸ ਦਾ ਇਹ ਉਫਾਨ ਹੋਣਾ ਇੱਕ ਖਤਰੇ ਦੀ ਘੰਟੀ ਜ਼ਰੂਰ ਵੱਜਦੀ ਨਜ਼ਰ ਆ ਰਹੀ ਹੈ ਔਰ ਘੰਟੇ ਘੰਟੇ ਬਾਅਦ ਇਸ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਚੱਲਾਂਗੇ ਕਿ ਬਿਆਸ ਦਾ ਕਿੰਨਾ ਪਾਣੀ ਜਿਹੜਾ ਆ ਉਹ ਹੁਣ ਹੋ ਚੁੱਕਿਆ ਆ।
ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ, ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਵਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ, 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਸ ਦਾ ਡਰ ਸੀ ਉਹੀ ਹੋਇਆ। ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ, ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ ਖੇਤੀ ਕੀਤੀ ਵੀ ਹੈ। ਪਰ ਹੁਣ ਬਿਆਸ ਦਾ ਇਹ ਉਫਾਨ ਹੋਣਾ ਇੱਕ ਖਤਰੇ ਦੀ ਘੰਟੀ ਜ਼ਰੂਰ ਵੱਜਦੀ ਨਜ਼ਰ ਆ ਰਹੀ ਹੈ ਔਰ ਘੰਟੇ ਘੰਟੇ ਬਾਅਦ ਇਸ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਚੱਲਾਂਗੇ ਕਿ ਬਿਆਸ ਦਾ ਕਿੰਨਾ ਪਾਣੀ ਜਿਹੜਾ ਆ ਉਹ ਹੁਣ ਹੋ ਚੁੱਕਿਆ ਆ। ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ, ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਬਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ, 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਸ ਦਾ ਡਰ ਸੀ ਉਹੀ ਹੋਇਆ। ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈਏ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ। ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ ਖੇਤੀ ਕੀਤੀ ਵੀ ਹੈ। ਪਰ ਹੁਣ ਬਿਆਸ ਦਾ ਇਹ ਉਫਾਨ ਹੋਣਾ ਇੱਕ ਖਤਰੇ ਦੀ ਘੰਟੀ ਜ਼ਰੂਰ ਵੱਜਦੀ ਨਜ਼ਰ ਆ ਰਹੀ ਹੈ ਔਰ ਘੰਟੇ ਘੰਟੇ ਬਾਅਦ ਇਸ ਦੀ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਚੱਲਾਂਗੇ ਕਿ ਬਿਆਸ ਦਾ ਕਿੰਨਾ ਪਾਣੀ ਜਿਹੜਾ ਆ ਉਹ ਹੁਣ ਹੋ ਚੁੱਕਿਆ ਆ। ਹਿਮਾਚਲ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਨਦੀਆਂ ਉਫਾਨ ਤੇ ਨੇ ਤਾਂ ਉਸ ਦਾ ਅਸਰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ, ਪਾਣੀ ਦਾ ਬਹਾਅ ਵੱਧਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿਰ ਵਰਸਾਉਣ ਤੋਂ ਬਾਅਦ ਹੁਣ ਬਿਆਸ ਦਰਿਆ ਮੈਦਾਨੀ ਖੇਤਰਾਂ ਵਿੱਚ ਭਿਆਨਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ ਹੈ, ਤਾਂ ਇਸ ਸੀਜ਼ਨ ਦਾ ਸਭ ਤੋਂ ਉੱਚਤਮ ਪਾਣੀ ਦਾ ਪੱਧਰ ਮੰਨਿਆ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਦਰਿਆ ਬਿਆਸ ਕੰਢੇ ਮੌਜੂਦ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਬਿਆਸ ਦੇ ਵਿੱਚ ਪਾਣੀ ਦਾ ਪੱਧਰ 23,000 ਨਜ਼ਦੀਕ ਸੀ, ਜੋ ਹੁਣ 44,000 ਕਿਊਸਿਕ ਤੱਕ ਪਹੁੰਚ ਗਿਆ ਹੈ। ਡਬਲ ਹੋ ਗਿਆ ਹੈ ਬਿਆਸ ਦਰਿਆ ਦਾ ਪਾਣੀ, ਜੋ ਕਿ ਪੰਜਾਬ ਦੇ ਵਿੱਚੋਂ ਲੰਘਦਾ ਆ। ਔਰ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਦੀ ਗੱਲ ਅਸੀਂ ਕੱਲ ਤੋਂ ਹੀ ਕਰ ਰਹੇ ਸੀ, ਜੇਕਰ ਹਿਮਾਚਲ ਦੇ ਵਿੱਚ ਬੱਦਲ ਫਟੇਗਾ, ਹਿਮਾਚਲ ਦੇ ਵਿੱਚ ਪਾਣੀ ਦਾ ਵਹਾਅ ਵਧੇਗਾ, ਤਾਂ ਉਸ ਦਾ ਅਸਰ ਪੰਜਾਬ ਤੇ ਦੇਖਣ ਨੂੰ ਮਿਲੇਗਾ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ ਔਰ ਚਾਹੇ ਘੱਗਰ ਹੋਵੇ। ਤਾਂ ਹੁਣ ਇਹ ਤਸਵੀਰਾਂ ਵੀ ਹੈਰਾਨ ਕਰਦੀਆਂ ਨੇ, ਡਬਲ ਪਾਣੀ ਵਧਿਆ ਹੈ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ। ਇਸ ਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਸਾਫ਼ ਪਾਣੀ ਦੀ ਬਜਾਏ ਹਿਮਾਚਲ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਮਲਬੇ ਦਾ ਭਰਿਆ ਹੋਇਆ ਪਾਣੀ ਜਿਹੜਾ ਉਹ ਦਿਖਾਈ ਦੇ ਰਿਹਾ। ਪਾਣੀ ਦੀ ਅਜਿਹੀ ਸਥਿਤੀ ਸਾਹਮਣੇ ਆਉਣ ਤੇ ਵਿਭਾਗ ਵੱਲੋਂ ਅਗਾਊ ਪ੍ਰਬੰਧ ਕਰਦੇ ਹੋਏ ਦਰਿਆ ਕੰਢੇ ਮਿੱਟੀ ਦੇ ਬੋਰੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦੀ ਆਪਦਾ ਸਮੇਂ ਮੌਕਾ ਸੰਭਾਲਿਆ ਜਾ ਸਕੇ। ਦਰਿਆ ਬਿਆਸ ਵਿੱਚ ਵਧੇ ਪਾਣੀ ਦੇ ਪੱਧਰ ਦੀ ਗੇਜ ਦੇ ਨਾਲ ਤਸਵੀਰ ਅਤੇ ਦਰਿਆ ਦਾ ਘੇਰਾ ਵਿਸ਼ਾਲ ਹੋਣ ਤੇ ਬਿਆਸ ਪੁਲ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਜੇਕਰ ਉਸੇ ਤਰੀਕੇ ਦਾ ਬਣਦਾ ਤਾਂ ਫਿਰ ਆਲੇ ਦੁਆਲੇ ਦੇ ਪਿੰਡਾਂ ਨੂੰ ਖਾਲੀ ਕਰਵਾਉਣਾ ਪਏਗਾ, ਨਹੀਂ ਤਾਂ ਲੋਕਾਂ ਦਾ ਨੁਕਸਾਨ ਹੋ ਸਕਦਾ ਆ। ਜਿਸ ਤੋਂ ਬਾਅਦ ਇਹ ਤਸਵੀਰ ਵੀ ਹੈਰਾਨ ਕਰਦੀ ਹੈ, ਪਰੇਸ਼ਾਨ ਕਰਦੀ ਹੈ ਕਿ ਪੰਜਾਬ ਚੋਂ ਲੰਘਦੇ ਬਿਆਸ ਦਰਿਆ ਦਾ ਪਾਣੀ ਡਬਲ ਹੋ ਗਿਆ ਹੈ। 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਹੋ ਗਿਆ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜਿਸ ਦਾ ਡਰ ਸੀ ਉਹੀ ਹੋਇਆ। ਹਿਮਾਚਲ ਦਾ ਜੋ ਵੀ ਹਿਮਾਚਲ ਦੀਆਂ ਜਿੰਨੀਆਂ ਮੁਸੀਬਤਾਂ, ਕੁਦਰਤੀ ਮੁਸੀਬਤਾਂ ਕਹਿ ਲਈ ਅਸੀਂ, ਉਸ ਦਾ ਕਿਤੇ ਨਾ ਕਿਤੇ ਪੰਜਾਬ ਤੇ ਅਸਰ ਹਰ ਵਾਰ ਦੇਖਣ ਨੂੰ ਮਿਲਿਆ। ਚਾਹੇ 94 ਦੀ ਗੱਲ ਕਰੀਏ, ਪਿਛਲੇ ਸਾਲ ਦੀ ਗੱਲ ਕਰੀਏ, ਤਾਂ ਹੁਣ ਵੀ ਜੇਕਰ ਆਫਤ ਨਹੀਂ ਰੁਕੀ ਹਿਮਾਚਲ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀ ਨੁਕਸਾਨ ਹੋ ਸਕਦਾ ਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਿਆਸ ਦਰਿਆ ਦੀ, ਜਿਹੜੀ ਪੰਜਾਬ ਚੋਂ ਲੰਘਦਾ ਆ ਔਰ ਆਲੇ ਦੁਆਲੇ ਮਿੱਟੀ ਦੇ ਮਲਬੇ ਢੇਰ ਲਾਏ ਹੋਏ ਨੇ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਔਰ ਲੋੜ ਪੈਣ ਤੇ ਆਲੇ ਦੁਆਲੇ ਪਿੰਡ ਵੀ ਖਾਲੀ ਕਰਵਾਏ ਜਾਣਗੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਬਿਆਸ ਦੀਆਂ ਦਿਖਾ ਰਹੇ ਹਾਂ। ਪੰਜਾਬ ਵਿੱਚ ਵਗਦਾ ਬਿਆਸ ਦੀ ਇਹ ਤਸਵੀਰ ਹੈ, ਜਿੱਥੇ 23,000 ਕਿਊਸਿਕ ਤੋਂ ਸਿੱਧਾ 44,000 ਕਿਊਸਿਕ ਪਾਣੀ ਹੋ ਗਿਆ ਔਰ ਲੋਕਾਂ ਨੂੰ ਡਰ ਹੈ ਕਿ ਕਿਤੇ ਉਹੀ ਹਾਲ ਨਾ ਹੋ ਜਾਵੇ ਜੋ ਪਿਛਲੇ ਸਾਲ ਹੋਇਆ ਸੀਗਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਬਹੁਤ ਸਾਰੀ ਜ਼ਮੀਨਾਂ ਅੱਜ ਵੀ ਕਹਿ ਲਈਏ ਕਿ 5-5, 6-6 ਸਾਲ ਉਸ ਤੇ ਖੇਤੀ ਨਹੀਂ ਹੋ ਸਕਦੀ। ਅਸੀਂ ਸੁਲਤਾਨਪੁਰ ਲੋਧੀ ਜਾਈਏ, ਅਸੀਂ ਉਸ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਉਸ ਦੁਆਬਾ ਬੈਲਟ ਤੇ ਅੱਜ ਵੀ ਲੋਕ ਪਰੇਸ਼ਾਨ ਨੇ ਪਿਛਲੇ ਸਾਲ ਦੀ ਜੋ ਦਿੱਕਤਾਂ ਝੱਲੀਆਂ ਨੇ। ਤਾਂ ਅਰਦਾਸ ਹੈ ਪਰਮਾਤਮਾ ਅੱਗੇ ਕਿ ਪੰਜਾਬ ਤੇ ਉਹ ਮੁੜ ਤੋਂ ਉਹ ਕਹਿਰ ਨਾ ਦੇਖਣ ਨੂੰ ਮਿਲੇ। ਚਾਹੇ ਅਸੀਂ ਉਹ 30 ਸਾਲ ਪਹਿਲਾਂ ਦੀ ਗੱਲ ਕਰੀਏ, 23 ਦੇ ਵਿੱਚ ਅਸੀਂ ਦੇਖਿਆ, ਅਸੀਂ 92 ਦੇ ਹੜ੍ਹ ਦੇਖੇ, ਤਾਂ ਤਮਾਮ ਪੰਜਾਬ ਨੇ ਵੀ ਬਹੁਤ ਨੁਕਸਾਨ ਝੱਲਿਆ ਔਰ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਆਪਣੀ ਮੁੜ ਤੋਂ।